ਤੁਸੀਂ ਅੱਤਵਾਦ ਰਾਹੀਂ ਸਾਡੇ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਨਿਹੱਥਿਆਂ ਦਾ ਕਤਲ ਕਰਵਾ ਰਹੇ ਜੇ। ਅੱਤਵਾਦ ਦੀ ਫੈਕਟਰੀ ਹੈ ਤੁਸੀਂ। ਤੁਸੀਂ ਸਾਡੇ ਗੁਰੂ ਘਰਾਂ ਤੇ ਹਮਲਾ ਕੀਤਾ, ਜਿਹੜੇ ਹੁਣ ਪੁੰਛ 'ਚ ਮਸਜਿਦ ਤੇ ਮੰਦਿਰ ਤੇ ਇੱਕ ਵੀ ਬੰਦਾ ਦੱਸੇ ਵੀ ਜੇ ਉੱਥੇ ਕੋਈ ਅੱਤਵਾਦੀ ਨੇ ਜਾ ਕੇ ਕਿਤੇ ਪਾਕਿਸਤਾਨ ਕੋਈ ਮਨੁੱਖਤਾ ਦਾ ਘਾਣ ਕੀਤਾ ਹੋਵੇ, ਤਾਂ ਤੁਹਾਡੀਆਂ ਹਜ਼ਾਰਾਂ ਮਿਸਾਲਾਂ ਨੇ, ਤੁਸੀਂ ਇੰਡੀਆ ਦੇ ਵਿੱਚ ਜਾ ਕੇ ਮਨੁੱਖਤਾ ਦਾ ਘਾਣ ਕੀਤਾ, ਮਨੁੱਖਤਾ ਦਾ। ਸੋ ਉਸ ਵੇ ਉਤਾ ਉਹਦਾ ਖਮਿਆਜਾ ਅੱਜ ਤੁਹਾਨੂੰ, ਤੁਸੀਂ ਆਪ ਬਰੂਦ ਦੇ ਢੇਰ ਤੇ ਬੈਠੇ ਜੇ, ਪਰ ਤੁਸੀਂ ਗਲਤ ਗੱਲਾਂ ਜਿਹੜੀਆਂ ਕਰ ਰਹੇ ਜੇ। ਤੁਸੀਂ ਸਾਡੇ ਦੁਸ਼ਮਣ ਸ਼ੁਰੂ ਤੋਂ ਜੇ, ਅੱਜ ਵੀ ਜੇ, ਤੁਸੀਂ ਗਾਂਹ ਵੀ ਜੇ। ਤੁਸੀਂ ਸਾਡੇ ਨੌ- ਸਾਡੇ ਬੱਚੇ ਮਾਰਤੇ ਨਸ਼ਿਆਂ 'ਚ।
ਅੰਮ੍ਰਿਤਸਰ ਦੇ ਹਾਲ ਗੇਟ ਵਿਖੇ ਮੌਜੂਦ ਹਾਂ, ਜਿੱਥੇ ਕਿ ਸਿੱਖ ਭਾਈਚਾਰਾ ਤੇ ਐਮਪੀ ਗੁਰਜੀਤ ਔਜਲਾ ਪਹੁੰਚੇ ਨੇ। ਉਹਨਾਂ ਦੇ ਵੱਲੋਂ ਪਾਕਿਸਤਾਨ ਦਾ ਜਿਹੜਾ ਕਿ ਪੁਤਲਾ ਫੂਕਿਆ ਗਿਆ। ਸੋ ਮੌਜੂਦਾ ਹਾਲਾਤ ਜੋ ਪੈਦਾ ਹੋਏ ਨੇ, ਉਸ ਨੂੰ ਦੇਖਦੇ ਹੋਏ ਜਿਹੜਾ ਕਿ ਸਿੱਖ ਜਥੇਬੰਦੀਆਂ ਵਿੱਚ ਮਨਾਂ ਵਿੱਚ ਰੋਸ ਪਾਇਆ ਜਾ ਰਿਹਾ। ਸੋ ਐਮਪੀ ਗੁਰਜੀਤ ਔਜਲਾ ਤੇ ਹੋਰ ਸਿੱਖ ਜਥੇਬੰਦੀਆਂ ਪਹੁੰਚੇ ਨੇ। ਸੋ ਅੰਮ੍ਰਿਤਸਰ ਦੇ ਹਾਲ ਗੇਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸਿੱਖ ਭਾਈਚਾਰਾ ਤੇ ਹੋਰ ਜਿਹੜੇ ਕਿ ਜਥੇਬੰਦੀਆਂ ਪਹੁੰਚੀਆਂ ਨੇ। ਸੋ ਉਹਨਾਂ ਦੇ ਵੱਲੋਂ ਇੱਕ ਪੁਤਲਾ ਫੂਕਿਆ ਗਿਆ ਤੇ ਐਮਪੀ ਗੁਰਜੀਤ ਔਜਲਾ ਤੇ ਨਿਹੰਗ ਜਥੇਬੰਦੀਆਂ ਪਹੁੰਚੀਆਂ ਨੇ। ਭਾਰਤ ਤੇ ਪਾਕਿਸਤਾਨ ਵਿਚਾਲੇ ਜਿਹੜਾ ਕਿ ਇਸ ਸਮੇਂ ਜੰਗ ਦੇ ਹਾਲਾਤ ਬਣੇ ਪਏ ਨੇ। ਪਿਛਲੇ ਦੋ ਦਿਨਾਂ ਤੋਂ ਲਗਾਤਾਰ ਪਾਕਿਸਤਾਨ ਬਾਜ ਨਹੀਂ ਆ ਰਿਹਾ, ਉਹਨਾਂ ਵੱਲੋਂ ਨਾਪਾਕ ਜਿਹੜੀ ਕਿ ਹਰਕਤ ਕੀਤੀ ਜਾ ਰਹੀ ਹੈ। ਸੋ ਭਾਰਤੀ ਫੌਜ ਵੱਲੋਂ ਵੀ ਜਿਹੜਾ ਕਿ ਜਵਾਬੀ ਕਾਰਵਾਈ ਵਿੱਚ ਜਿਹੜੇ ਉਹਨਾਂ ਵੱਲੋਂ ਡਰੋਨ ਭੇਜੇ, ਉਹਨੂੰ ਨਸ਼ਟ ਕਰਤਾ ਗਿਆ। ਸੋ ਅੱਜ ਜਿਹੜਾ ਕਿ ਸਿੱਖ ਭਾਈਚਾਰਾ ਇੱਥੇ ਇਕੱਠਾ ਹੋਇਆ। ਸੋ ਵੱਡੀ ਗਿਣਤੀ ਵਿੱਚ ਇੱਥੇ ਸਿੱਖ ਭਾਈਚਾਰਾ ਪਹੁੰਚਿਆ ਤੇ ਉਹਨਾਂ ਦੇ ਵੱਲੋਂ ਮੌਜੂਦਾ ਹਾਲਾਤ ਜਿਹੜੇ ਕਿ ਦੇਖ ਸਕਦੇ ਹੋ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਅੰਮ੍ਰਿਤਸਰ ਦੇ ਹਾਲ ਗੇਟ ਦੀਆਂ, ਜਿੱਥੇ ਕਿ ਸਿੱਖ ਭਾਈਚਾਰਾ ਤੇ ਐਮਪੀ ਗੁਰਜੀਤ ਔਜਲਾ ਪਹੁੰਚੇ ਹੋਏ ਨੇ। ਸੋ ਪੁਤਲਾ ਫੂਕਿਆ ਗਿਆ ਹੈ ਪਾਕਿਸਤਾਨ ਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋਸ਼ ਦੇ ਵਿੱਚ ਨਿਹੰਗ ਜਥੇਬੰਦੀ ਪਹੁੰਚੀਆਂ ਨੇ। ਸੋ ਉਹਨਾਂ ਦੇ ਵੱਲੋਂ ਲਗਾਤਾਰ ਹੀ ਇੱਥੇ ਵਿਰੋਧ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਔਰ ਨਿਹੰਗ ਜਥੇਬੰਦੀ ਵੱਲੋਂ ਜੈਕਾਰੇ ਛੱਡੇ ਜਾ ਰਹੇ ਨੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ!
ਜਿੰਦਾਬਾਦ ਜਿੰਦਾਬਾਦ। ਇੰਡੀਅਨ ਆਰਮੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਇੰਡੀਅਨ ਆਰਮੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਨਸ਼ੇ ਨਾਲ ਸਾਡੇ ਨੌਜਵਾਨਾਂ ਨੂੰ ਕਤਲ ਕਰਨ ਵਾਲਾ ਪਾਕਿਸਤਾਨ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਨਸ਼ੇ ਨਾਲ ਸਾਡੀ ਨੌਜਵਾਨੀ ਖਤਮ ਕਰਨ ਵਾਲਾ ਪਾਕਿਸਤਾਨ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਸਾਡੇ ਗੁਰੂਆਂ ਦੇ ਕਾਤਲ ਮੁਗਲ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ। ਨਿਹਾਲ ਹੋ ਜਾਵੇ, ਚੀਕਾਂ ਸਿੰਘਾਂ ਦੇ ਮਨ ਨੂੰ ਭਾਵੇ ਚਾ।
ਗੱਲਬਾਤ ਕਰਾਂਗੇ। ਗੁਰਜੀਤ ਐਮਪੀ ਗੁਰਜੀਤ ਔਜਲਾ ਜੀ ਪਹੁੰਚੇ ਨੇ ਔਰ ਜਿਹੜਾ ਕਿ ਪਾਕਿਸਤਾਨ ਦਾ ਪੁਤਲਾ ਫੂਕਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅੱਜ ਜਿਹੜੀ ਜਿਹੜਾ ਅੱਜ ਅਸੀਂ ਪ੍ਰੋਟੈਸਟ ਕੀਤਾ ਆ, ਇਹ ਜਿਹੜਾ ਪਾਕਿਸਤਾਨ ਸ਼ੁਰੂ ਤੋਂ ਲੈ ਕੇ ਸਾਡੇ ਸਿੱਖਾਂ ਨਾਲ ਦੁਸ਼ਮਣੀ ਕੱਢਦਾ ਹੈ, ਉਹਦੇ ਵਿਰੁੱਧ ਅਸੀਂ ਕੀਤਾ ਆ। ਮੁਗਲਾਂ ਤੋਂ ਲੈ ਕੇ ਸਾਡੇ ਗੁਰੂ ਸਾਹਿਬਾਨ, ਸਾਡਾ ਇਹ ਖਿੱਤਾ ਹਮੇਸ਼ਾ ਉਹਨਾਂ ਨਾਲ ਲੜਦਾ ਆ, ਕਿਉਂਕਿ ਉਹ ਨਿਆਂ ਕਰਦੇ ਸੀ ਹਿਊਮੈਨਿਟੀ ਤੇ, ਮਨੁੱਖਤਾ ਦੇ ਉੱਤੇ। ਉਹ ਜਦੋਂ ਮਨੁੱਖਤਾ ਦੇ ਕਤਲ ਗਾਰਤ ਕਰਦੇ ਸੀ, ਸਾਡੀ ਕੌਮ ਦਾ ਇੱਕ ਫਰਜ਼ ਹੈ, ਅਸੀਂ ਹਮੇਸ਼ਾ ਉਹਦੇ ਹੱਕ 'ਚ ਖੜਦੇ, ਭਾਵੇਂ ਕੋਈ ਵੀ ਹੋਵੇ। ਸੋ ਸਾਡੇ ਗੁਰੂਆਂ ਨੂੰ ਸ਼ਹੀਦ ਕੀਤਾ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਮਨ ਨਹੀਂ ਭਰਿਆ ਉਹਨਾਂ ਦਾ। ਤੁਸੀਂ ਵੱਖਰਾ ਦੇਸ਼ ਬਣਾ ਲਿਆ, ਸਾਡੇ ਸਿੱਖ ਭਾਈਚਾਰਾ ਉੱਥੇ ਰਹਿ ਗਿਆ, ਕੁਝ ਹਿੰਦੂ ਰਹਿ ਗਏ। ਤੁਸੀਂ ਸਾਰੇ ਧੀਆਂ ਭੈਣਾਂ ਦੀਆਂ ਉਹਨਾਂ ਨੂੰ ਬੇਪਤ ਕਰਕੇ ਉਹਨਾਂ ਨੂੰ ਧੱਕੇ ਨਾਲ ਸਾਰਿਆਂ ਨੂੰ ਮੁਸਲਮਾਨ ਬਣਾਤਾ, ਹਿੰਦੂਆਂ ਨੂੰ ਵੀ ਮੁਸਲਮਾਨ ਤੁਸੀਂ ਬਣਾਤਾ। ਤੁਸੀਂ ਫਿਰ ਨਹੀਂ ਰਹੇ। ਪੈਂਹਠ ਇਕਹੱਤਰ ਦੀਆਂ ਜੰਗਾਂ 'ਚ ਤੁਸੀਂ ਸਾਨੂੰ ਇਹਦੇ ਹਮਲਾ ਕਰਨਾ ਚਾਹਿਆ, ਅਸੀਂ ਫਿਰ ਮੂੰਹ ਤੋੜਵਾ ਜਵਾਬ ਦੇ ਕੇ ਤੁਹਾਨੂੰ ਪਿਛਾਂਹ ਨੂੰ ਧੱਕਿਆ, ਤੁਸੀਂ ਫਿਰ ਨਹੀਂ ਮਨ ਭਰਿਆ। ਤੁਸੀਂ ਉਸ ਤੋਂ ਬਾਅਦ ਨਸ਼ਿਆਂ ਦਾ ਦਰਿਆ ਵਗਾ ਵਗਾਇਆ ਸਾਡੇ ਪੰਜਾਬ ਦੇ ਵਿੱਚ। ਨੌਜਵਾਨੀ, ਡੇਢ ਦੋ ਲੱਖ ਮੁੰਡਾ ਸਾਡਾ ਨੌਜਵਾਨ ਨਸ਼ਿਆਂ ਦੀ ਭੇਟ ਚੜਿਆ, ਤੁਹਾਡਾ ਫੇਰ ਮਨ ਨਹੀਂ ਭਰਿਆ। ਹੁਣ ਤੁਸੀਂ ਅੱਤਵਾਦ ਰਾਹੀਂ ਸਾਡੇ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਨਿਹੱਥਿਆਂ ਦਾ ਕਤਲ ਕਰਵਾ ਰਹੇ ਜੇ। ਅੱਤਵਾਦ ਦੀ ਫੈਕਟਰੀ ਹੈ। ਤੁਸੀਂ ਤੁਸੀਂ ਸਾਡੇ ਗੁਰੂ ਘਰਾਂ ਤੇ ਹਮਲਾ ਕੀਤਾ, ਜਿਹੜੇ ਹੁਣ ਪੁੰਛ 'ਚ ਮਸਜਿਦ ਤੇ ਮੰਦਿਰ ਤੇ ਇੱਕ ਵੀ ਬੰਦਾ ਦੱਸੇ ਵੀ ਜੇ ਉੱਥੇ ਕੋਈ ਅੱਤਵਾਦੀ ਨੇ ਜਾ ਕੇ ਕਿਤੇ ਪਾਕਿਸਤਾਨ ਕੋਈ ਮਨੁੱਖਤਾ ਦਾ ਘਾਣ ਕੀਤਾ ਹੋਵੇ, ਤੇ ਤੁਹਾਡੀਆਂ ਹਜ਼ਾਰਾਂ ਮਿਸਾਲਾਂ ਨੇ, ਤੁਸੀਂ ਇੰਡੀਆ ਦੇ ਵਿੱਚ ਜਾ ਕੇ ਮਨੁੱਖਤਾ ਦਾ ਘਾਣ ਕੀਤਾ, ਮਨੁੱਖਤਾ ਦਾ। ਸੋ ਉਸ ਵੇ ਉਤਾ ਉਹਦਾ ਖਮਿਆਜਾ ਅੱਜ ਤੁਹਾਨੂੰ, ਤੁਸੀਂ ਆਪ ਬਰੂਦ ਦੇ ਢੇਰ ਤੇ ਬੈਠੇ ਜੇ, ਪਰ ਤੁਸੀਂ ਗਲਤ ਗੱਲਾਂ ਜਿਹੜੀਆਂ ਕਰ ਰਹੇ ਜੇ। ਤੁਸੀਂ ਸਾਡੇ ਦੁਸ਼ਮਣ ਸ਼ੁਰੂ ਤੋਂ ਜੇ, ਅੱਜ ਵੀ ਜੇ, ਤੁਸੀਂ ਗਾਂਹ ਵੀ ਜੇ। ਤੁਸੀਂ ਸਾਡੇ ਨੌ- ਸਾਡੇ ਬੱਚੇ ਮਾਰਤੇ ਨਸ਼ਿਆਂ 'ਚ, ਡੇਢ ਦੋ ਲੱਖ ਬੱਚਾ ਸਾਡਾ ਤੁਸੀਂ ਨਸ਼ਿਆਂ 'ਚ। ਅੱਜ ਵੀ ਜਿਹੜੇ ਡਰੋਨ ਪਹਿਲੋਂ ਨਸ਼ਾ ਲੈ ਕੇ ਆਉਂਦੇ ਦਸ ਦਿਨ ਪਹਿਲੋਂ, ਅੱਜ ਉਹ ਡਰੋਨ ਬਰੂਦ ਲੈ ਕੇ ਆਉਂਦੇ ਆ, ਬੰਬ ਸੁੱਟਦੇ ਆ। ਉਹ ਕੁਦਰਤੀ ਗੱਲ ਹੈ, ਪਤਾ ਨਹੀਂ ਚਾਈਨਾ ਤੋਂ ਕਿੱਥੋਂ ਲਏ, ਤੁਸੀਂ ਫੜਦੇ ਨਹੀਂਗੇ, ਜਾਂ ਉਹ ਸਾਡੀਆਂ ਜਿਹੜੀ ਡਿਫੈਂਸ ਦਾ ਸਾਨੂੰ ਸਲੂਟ ਹੈ ਡਿਫੈਂਸ ਨੂੰ, ਉਹ ਉਹਨੂੰ ਡਿਫਿਊਜ਼ ਕਰ ਦਿੰਦੇ ਆ। ਨਹੀਂ ਤੇ ਦੇਖੋ, ਤੁਸੀਂ ਮਾੜੀਆਂ ਹਰਕਤਾਂ ਕੀਤੀਆਂ, ਉਹਦਾ ਖਮਿਆਜਾ ਤੁਸੀਂ ਭੁਗਤਣਾ ਹੀ ਭੁਗਤਣਾ। ਜਿੰਨਾ ਚਿਰ ਅਸੀਂ ਆ ਨਾ ਤੇ ਤੁਹਾਨੂੰ ਅੱਗੇ ਪਹਿਲੋਂ ਹੀ ਲੰਘਣ ਦਿੱਤਾ ਮੁਗਲਾਂ ਵੇਲੇ, ਨਾ ਪੈਣ ਦਾ ਕਤਰ, ਨਾ ਅਸੀਂ ਤੁਹਾਨੂੰ ਹੁਣ ਲੰਘਣ ਦਈਏ। ਅਸੀਂ ਡਟ ਕੇ ਖੜੇ ਆ, ਸਾਡੇ ਦੇਸ਼ ਵੱਲ ਤੁਸੀਂ ਤੱਕ ਨਹੀਂ ਸਕਦੇ।
ਔਜਲਾ ਸਾਹਿਬ, ਪੰਜਾਬ ਦੀ ਧਰਤੀ ਨੂੰ ਹੀ ਕੋਈ ਲਾਲ ਹੋਣ ਦਿੱਤਾ ਜਾ ਰਿਹਾ ਹੈ।
ਗਲਤ ਗੱਲ ਹੈ। ਤੁਸੀਂ ਇਹ ਗਲਤ ਗਲਤ ਸਵਾਲ ਕਰ ਰਹੇ ਜੀ। ਤੁਹਾਨੂੰ ਕਸ਼ਮੀਰ ਤੋਂ, ਜੰਮੂ ਤੋਂ ਲੈ ਕੇ ਰਾਜਸਥਾਨ ਤੱਕ ਇਹ ਅਟੈਕ ਹੋ ਰਿਹਾ, ਕਿਉਂ ਆਪਾਂ ਪੰਜਾਬ ਦੀ ਗੱਲ ਕਰਦੇ ਆ? ਸਾਡਾ ਸਾਰਾ ਜੰਮੂ ਵੀ ਸਾਡਾ ਆ, ਕਸ਼ਮੀਰ ਵੀ ਸਾਡਾ ਆ, ਰਾਜਸਥਾਨ ਵੀ ਸਾਡਾ ਆ। ਸਾਡੇ ਤੇ ਕਿੱਦਾਂ ਅਟੈਕ ਕਰਨ?
ਸਾਨੂੰ ਸਾਨੂੰ ਪੁਰਖਿਆਂ ਤੋਂ ਮਿਲਿਆ ਲੜਾਈਆਂ ਲੜਨਾ, ਇਸ ਕਰਕੇ ਅਸੀਂ ਯੋਧੇ ਹਾਂ, ਅਸੀਂ ਇਹਨਾਂ ਅੱਗੇ ਝੁਕਦੇ ਨਹੀਂਗੇ। ਇਸ ਕਰਕੇ ਲੱਗਦਾ ਕਿ ਸ਼ਾਇਦ ਅਸੀਂ ਇਕੱਲੇ ਲੜ ਰਹੇ ਹਾਂ, ਸਾਰੇ ਲੜ ਰਹੇ ਨੇ। ਉੱਥੇ ਮੁਸਲਮਾਨ ਭਰਾਵਾਂ ਦੇ ਘਰ ਤਬਾਹ ਕਰਤੇ, ਉਹ ਸਾਡੇ ਜੀ ਨੇ। ਜਿਹੜੇ ਮੁਸਲਮਾਨ ਸਾਡੇ ਇੱਥੇ ਰਹਿ ਗਏ ਸੰਤਾਲੀ ਵੇਲੇ, ਉਹਨਾਂ ਨੂੰ ਤੇ ਕਾਫਰ ਗਿਣਦੇ ਨੇ। ਉਹ ਤੇ ਵਿਚਾਰੇ ਜ਼ਿੰਦਗੀ ਬਤੀਤ ਕਰ ਰਹੇ ਨੇ, ਸਾਡੇ ਭਰਾ ਨੇ, ਸਾਡੀ ਰੋਟੀ ਬੋਟੀ ਦੀ ਸਾਂਝ ਹੈ ਉਹਨਾਂ ਨਾਲ। ਔਰ ਇਹ ਇਹ ਲੋਕ ਪੁੱਠੀਆਂ ਗੱਲਾਂ ਸਿਰਫ ਇਹ ਬਿਆਨ ਦੇ ਸਕਦੇ ਆ, ਭੜਕਾ ਸਕਦੇ ਆ, ਹਥਿਆਰ ਭੇਜ ਕੇ ਨਿਰਦੋਸ਼ਾਂ ਨੂੰ ਮਾਰ ਸਕਦੇ ਆ, ਆਹਮਣੀ ਸਾਹਮਣੀ ਲੜਾਈ ਨਹੀਂ ਇਹ ਲੜ ਸਕਦੇ।
ਜਿਵੇਂ ਭਾਰਤੀ ਫੌਜ ਨੇ ਰਾਤੀ ਕਰਾਰਾ ਜਵਾਬ ਦਿੱਤਾ, ਕਿਵੇਂ ਦੇਖਦੇ?
ਸਲੂਟ ਕਰਦੇ ਭਾਰਤੀ ਫੌਜ ਨੂੰ।
ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ।
ਸੋ ਐਮਪੀ ਗੁਰਜੀਤ ਔਜਲਾ ਜੀ ਪਹੁੰਚੇ ਨੇ, ਨਿਹੰਗ ਜਥੇਬੰਦੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਬੀਤੇ ਦਿਨੀ ਪਾਕਿਸਤਾਨ ਦੇ ਵੱਲੋਂ ਭਾਰਤ ਜਿਹੜੇ ਕਿ ਕਾਫੀ ਜਿਹੜੇ ਕਿ ਟਿਕਾਣਾ, ਛੱਤੀ ਟਿਕਾਣਿਆਂ ਤੇ ਹਮਲੇ ਕੀਤੇ ਗਏ ਸੀ, ਪਰ ਭਾਰਤੀ ਫੌਜ ਨੇ ਉਸ ਦਾ ਕਰਾਰਾ ਜਵਾਬ ਦਿੱਤਾ ਹੈ। ਸੋ ਨਿਹੰਗ ਜਥੇਬੰਦੀਆਂ ਅਤੇ ਐਮਪੀ ਗੁਰਜੀਤ ਔਜਲਾ ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਕਿ ਹਾਲ ਗੇਟ ਅੰਮ੍ਰਿਤਸਰ ਦਾ, ਉਸ ਦੇ ਗੇਟ ਅੱਗੇ ਜਿਹੜਾ ਕਿ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ ਤੇ ਪਾਕਿਸਤਾਨ ਮੁਰਦਾਬਾਦ ਦੇ ਨਾਰੇ ਲਗਾਏ ਗਏ ਨੇ। ਸੋ ਹੋਰ ਵੀ ਇੱਥੇ ਲੋਕ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ ਇਸ ਮੌਕੇ ਤੇ, ਕਿਉਂਕਿ ਜਿਹੜੀ ਪਾਕਿਸਤਾਨ ਆਪਣੀ ਨਾਪਾਕ ਹਰਕਤ ਤੋਂ ਬਾਜ਼ ਨਹੀਂ ਆ ਰਿਹਾ, ਲਗਾਤਾਰ ਹੀ ਉਸ ਦੇ ਵੱਲੋਂ ਡਰੋਨ ਹਮਲੇ ਕੀਤੇ ਜਾ ਰਹੇ ਨੇ, ਪਰ ਭਾਰਤੀ ਫੌਜ ਉਸ ਦਾ ਡਟ ਕੇ ਮੁਕਾਬਲਾ ਕਰ ਰਹੀ ਹੈ, ਕਰਾਰਾ ਜਵਾਬ ਦਿੱਤਾ ਜਾ ਰਿਹਾ ਹੈ। ਸੋ ਲਗਾਤਾਰ ਹੀ ਜਿਹੜਾ ਕਿ ਪਾਕਿਸਤਾਨ ਵੱਲੋਂ ਹਮਲੇ ਕੀਤੇ ਗਏ ਸੀ ਬੀਤੀ ਰਾਤ, ਸੋ ਇਸੇ ਤਰ੍ਹਾਂ ਹੀ ਜਿਹੜੇ ਕਿ ਸਿੱਖ ਭਾਈਚਾਰਾ ਹੈ ਜਾਂ ਹੋਰ ਭਾਰਤੀ ਲੋਕ ਨੇ, ਉਹ ਗੁੱਸੇ ਦੇ ਵਿੱਚ ਨੇ ਤੇ ਉਹਨਾਂ ਦੇ ਵੱਲੋਂ ਅੱਜ ਜਿਹੜਾ ਕਿ ਅੰਮ੍ਰਿਤਸਰ ਦੇ ਹਾਲ ਗੇਟ ਅੱਗੇ ਪਾਕਿਸਤਾਨ ਦਾ ਜਿਹੜਾ ਕਿ ਪੁਤਲਾ ਫੂਕਿਆ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਾਲ ਗੇਟ ਦੀਆਂ, ਜਿੱਥੇ ਕਿ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ। ਹੋਰ ਵੀ ਲੋਕ ਪਹੁੰਚੇ ਨੇ, ਗੱਲਬਾਤ ਕਰਦੇ ਆ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਿਰਮਲ ਸਿੰਘ ਬੇਦੀ, ਵਾਰੰਟ ਅਫਸਰ, retire from Indian Air Force.
ਕਿਵੇਂ ਦੇਖਦੇ ਹੋ, ਇੱਕ ਪੁਤਲਾ ਵੀ ਫੂਕਿਆ ਗਿਆ ਔਰ ਬੀਤੀ ਰਾਤ ਜੇ ਕਿ ਭਾਰਤ ਨੇ ਕਰਾਰਾ ਜਵਾਬ ਦਿੱਤਾ ਜਿਹੜਾ ਪਾਕਿਸਤਾਨ ਨੂੰ?
ਉਹ ਸਰ, ਭਾਰਤ ਇੱਕ ਸੌ ਵੀਹ, ਇੱਕ ਸੌ ਚਾਲੀ ਕਰੋੜ, ਵੀਹ ਕਰੋੜ ਲੈ ਕੇ ਬੈਠਾ ਬੰਦੇ, ਸੱਤਵਾਂ ਹਿੱਸਾ ਹੈ, ਉਹ ਸਾਡੇ ਵਾਸਤੇ ਕੁਝ ਵੀ ਨਹੀਂ ਹੈ। ਆ ਪੁਤਲੇ ਸ਼ੁਤਲੇ ਤੇ ਕੁਝ ਨਹੀਂ, ਆਉਣ ਤੇ ਦਿਓ ਉਹਨੂੰ ਫੂਕਾ ਕੇ, ਕੋਈ ਗੱਲ ਨਹੀਂ, ਆਉਣ ਦਿਓ ਉਹਨਾਂ ਨੂੰ।
ਹੂੰ ਬਿਲਕੁਲ ਬਿਲਕੁਲ।
ਅੱਗੇ ਬੋਲੋ। ਹਾਂਜੀ।
ਕਿੰਨੀ ਕੁ ਤਿਆਰੀ ਲੱਗਦੀ ਹੈ, ਕਿਉਂਕਿ ਭਾਰਤੀ ਫੌਜ ਦਾ ਬਿਲਕੁਲ ਕਰਾਰਾ ਜਵਾਬ ਦਿੱਤਾ, ਪਰ ਜਿਹੜੇ ਆਮ ਲੋਕ ਨੇ ਉਹ ਵੀ ਪੂਰੇ ਜੋਸ਼ ਦੇ ਵਿੱਚ ਨੇ।
ਦੇਖੋ ਜੀ, ਦਸ ਪੰਦਰਾਂ ਸਾਲ ਤੋਂ ਸਾਡਾ ਦੇਸ਼ ਪੂਰੀ ਤਿਆਰੀ ਕਰਦਾ ਪਿਆ ਸੀ ਕਿ ਇਸ ਇਸ ਗਿੱਦੜ ਨੇ ਗਿੱਦੜ ਧਮਕੀਆਂ ਦੇਣੀਆਂ ਹੀ ਦੇਣੀਆਂ ਔਰ ਅਸੀਂ ਜਿਹੜੇ ਸ਼ੇਰ ਆ ਇਹਨੂੰ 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 ਫੜਨਾ ਹੀ ਫੜਨਾ। ਆਉਣ ਦਿਓ, ਸਾਡੀ ਫੁੱਲ ਤਿਆਰੀ ਹੈ। ਐਸੇ ਵੇਲੇ ਸਾਡੀ air defence, air force, army, navy hundred ਤੋਂ ਦੋ ਸੌ ਪਰਸੈਂਟ ਤੱਕ ਤਿਆਰ ਬਰ ਤਿਆਰ ਬੈਠੀ ਲੜਨ ਵਾਸਤੇ।
ਲੋਕਾਂ ਨੂੰ ਕੀ ਕਹਿਣਾ ਚਾਹੀਦਾ ਕਿ ਪੈਨਿਕ ਨਹੀਂ ਹੋਣ ਦੀ ਲੋੜ, ਕਿ ਅਫਵਾਹ ਤੋਂ ਬਚਣ?
ਨਹੀਂ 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 ਨਹੀਂ, ਉਹ ਛੋਟੀਆਂ ਮੋਟੀਆਂ ਗੱਲਾਂ ਆਉਣ ਤੇ ਦਿਓ। ਹਾਂ, ਇਹ ਜ਼ਰੂਰ ਕਵਾਂਗਾ, ਘਰ 'ਚ ਪਾਣੀ ਦੀਆਂ ਬਾਲਟੀਆਂ ਰੱਖੋ, ਜਿੰਨਾ ਕੋ ਹਥਿਆਰ ਆ ਹਥਿਆਰ ਕੱਢ ਲਓ ਅਲਮਾਰੀਆਂ ਦੇ ਵਿੱਚੋਂ, ਲਾਇਸੈਂਸੀ ਹਥਿਆਰ ਤਾਂ, ਕਿਉਂਕਿ ਉਹਨੂੰ ਉਹਦੀ ਸਰਵਿਸਿਬਿਲਟੀ ਚੈੱਕ ਕਰੋ। ਕੱਲ ਨੂੰ ਫੌਜ ਅੱਗੇ ਮੂਵ ਕਰ ਗਈ, ਪੰਜਾਬ ਪੁਲਿਸ ਨੇ ਬਾਰਡਰ ਤੇ ਮੂਵ ਕਰਨਾ ਹੈ। ਤੁਸੀਂ ਆਪਣੇ ਘਰਾਂ ਦੀ ਸੇਵਾ ਕਰਨੀ, ਗਲੀਆਂ ਦੀ ਸੇਵਾ ਕਰਨੀ, ਕੱਢ ਲਓ ਹਥਿਆਰ, ਤਿਆਰ ਹੋ ਜਾਓ,
ਬਿਲਕੁਲ ਤਿਆਰ ਬਰ ਤਿਆਰ ਹੈ।
ਤਿਆਰ ਬਰ ਤਿਆਰ।
ਬੋਲੇ
ਸੋ ਤਿਆਰ ਬਰ ਤਿਆਰ ਨੇ। ਸੋ ਅੰਮ੍ਰਿਤਸਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਫੌਜਾਂ ਵੀ ਇੱਥੇ ਪਹੁੰਚੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਤਿਆਰ ਬਰ ਤਿਆਰ ਹੋ ਕੇ ਆਈਆਂ ਨੇ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕਿੰਨੀ ਕੁ ਤਿਆਰੀ ਹੈ? ਕਿਉਂਕਿ ਪਾਕਿਸਤਾਨ ਨੇ ਬੀਤੀ ਰਾਤ ਜਿਹੜਾ ਕਿ ਭਾਰਤ ਤੇ ਹਮਲਾ ਕੀਤਾ, ਫੌਜਾਂ ਨੇ ਵੀ ਕਰਾਰਾ ਜਵਾਬ ਦਿੱਤਾ, ਤੁਸੀਂ ਵੀ ਨਿਹੰਗ ਸਿੰਘ ਫੌਜਾਂ ਵੀ ਪਹੁੰਚੀਆਂ ਨੇ ਔਰ ਪੁਤਲਾ ਵੀ ਤੁਸੀਂ ਜਿਹੜਾ ਕਿ ਫੂਕਿਆ।
ਦੇਖੋ ਜੀ, ਅੱਜ ਹਾਲਗੇਟ ਦੇ ਵਿੱਚ ਜਿਹੜਾ ਪੁਤਲਾ ਫੂਕਿਆ ਗਿਆ ਜਿਹੜਾ ਪਾਕਿਸਤਾਨ ਦੇਸ਼ ਦਾ, ਜੋ ਕਿ ਦਸ਼ਮੇਸ਼ ਤਰਨਾ ਦਲ ਦੀ ਬਾਬਾ ਦਰਸ਼ਨ ਸਿੰਘ ਨਨਕਾਣਾ ਸਾਹਿਬ ਵਾਲਿਆਂ ਦੀ ਫੌਜ ਜਿਹੜੀ ਆ ਉਹ ਤਿਆਰ ਬਰ ਤਿਆਰ ਹੈ। ਜਿੱਥੇ ਵੀ ਕਿਤੇ ਸਾਡੀ ਭਾਰਤ ਸਰਕਾਰ ਨੂੰ ਲੋੜ ਪਵੇਗੀ, ਪੰਜਾਬ ਸਰਕਾਰ ਨੂੰ ਲੋੜ ਪਵੇਗੀ, ਆਰਮੀ ਨੂੰ ਲੋੜ ਪਵੇਗੀ, ਇਹ ਕਲਗੀਧਰ ਪਾਤਸ਼ਾਹ ਦੀ ਜਿਹੜੀ ਆਰਮੀ ਹੈ ਦਸ਼ਮੇਸ਼ ਤਰਨਾ ਦਲ ਦੀ, ਇਹ ਸਦਾ ਹੀ ਤਿਆਰ ਬਰ ਤਿਆਰ ਹੈ। ਅਸੀਂ ਕਿਉਂਕਿ ਸਾਡਾ ਪੁਰਾਣਾ ਇਤਿਹਾਸ ਲਾ ਲਓ, ਜੋ ਕਿ ਗਰੀਬਾਂ ਜਿਹੜੇ ਮਜਲੂਮ ਲੋਕ ਨੇ, ਉਦੋਂ ਵੀ ਇਹ ਜਿਹੜੇ ਮੁਗਲ ਸੀ ਉਹਨਾਂ ਦੇ ਉੱਤੇ ਅਤਿਆਚਾਰ ਕਰਦੇ ਸੀ, ਉਹਨਾਂ ਨੂੰ ਮਾਰਦੇ ਸੀ, ਗਊ ਗਰੀਬ ਦੇ ਉੱਤੇ ਅਤਿਆਚਾਰ ਕਰਦੇ ਸੀ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਜਿਹੜੀਆਂ ਸ਼ਹੀਦੀਆਂ ਦਿੱਤੀਆਂ ਸੀ, ਇਹਨਾਂ ਦਾ ਮੁ- ਮੁਕਾਬਲਾ ਕੀਤਾ ਸੀ। ਅੱਜ ਅਸੀਂ ਉਹਨਾਂ ਦੇ ਜਿਹੜੇ ਵਾਰਸ ਹਾਂ, ਅਸੀਂ ਕਿਸੇ ਗੱਲੋਂ ਘੱਟ ਨਹੀਂ ਆ। ਜੋ ਕਿ ਇਹ ਜੋ ਮਰਜ਼ੀ ਕਰ ਲੈਣ ਜਾਂ ਦੋ ਚਾਰ ਆਪਣਾ ਸੁੱਟ ਕੇ ਬੰਬ ਜਾਂ ਉਹ ਇਹ ਨਾ ਕਹਿਣ ਕਿ ਇਹ ਡਰ ਗਏ ਨੇ, ਇਹ ਇਸ ਤਰ੍ਹਾਂ ਕਰ ਗਏ। ਜਿਹੜਾ ਪੰਜਾਬ ਆ ਜਾਂ ਦਸ਼ਮੇਸ਼ ਤਰਨਾ ਦਲ ਆ, ਇਹ ਭਾਰਤ ਤੋਂ ਵੱਖ ਨਹੀਂ, ਇਹ ਭਾਰਤ ਦੇ ਨਾਲ ਆ। ਪਹਿਲੋਂ ਤੁਹਾਨੂੰ ਅਸੀਂ ਜਿਹੜਾ ਪ- ਇੱਟ ਦਾ ਜਵਾਬ ਜਿਹੜਾ ਪੱਥਰ ਦਵਾਂਗੇ। ਚੜ੍ਹਦੀ ਕਲਾ ਦੇ ਨਾਲ ਅਸੀਂ ਜਿਹੜੇ ਤਿਆਰ ਬਰ ਤਿਆਰ ਫੌਜਾਂ, ਜਦੋਂ ਸਾਨੂੰ ਹੁਕਮ ਲੱਗੇ ਮਹਾਂਪੁਰਖਾਂ ਦੇ, ਤਿਆਰ ਬਰ ਤਿਆਰ ਜਿਹੜੇ ਚੜ੍ਹਦੀ ਕਲਾ ਨਾਲ।
ਸਿੱਖ ਹਮੇਸ਼ਾ ਚੜ੍ਹਦੀ ਕਲਾ ਤੇ ਅਮਨ ਸ਼ਾਂਤੀ ਦੀ ਅਰਦਾਸ ਕਰਦਾ, ਪਰ ਜਦੋਂ ਕੋਈ ਘਰ ਤੇ ਚੜ੍ਹ ਕੇ ਆ ਜਾਂਦਾ ਫਿਰ ਉਸ ਤੋਂ ਬਾਅਦ ਕਰਾਰਾ ਜਵਾਬ ਵੀ ਦਿੰਦਾ।
ਬਿਲਕੁਲ ਬਿਲਕੁਲ ਜੀ। ਦੇਖੋ ਜੀ, ਨੌ ਗੁਰੂ ਸਾਹਿਬਾਨ ਜਿਹੜੇ ਹੋਏ ਨੇ, ਉਹਨਾਂ ਨੇ ਹੱਥ 'ਚ ਮਾਲਾ ਫੜੀ ਸੀ, ਠੀਕ ਹੈ ਜੀ। ਤੇ ਫਿਰ ਦਸਵੇਂ ਪਾਤਸ਼ਾਹ ਨੇ ਜਿਹੜਾ ਆ ਉਹ ਅਤਿਆਚਾਰ ਦੇ ਕਰਕੇ ਜਿਹੜੀ ਆ ਇਹ ਸ਼ਮਸ਼ੀਰ ਦਾ ਜਿਹੜਾ ਆ ਨਾ ਉਹ ਤਾਂ ਹੀ ਸਹਾਰਾ ਲਿਆ ਸੀ ਕਿ ਇਦਾਂ ਨਹੀਂ, ਠੀਕ ਹੈ ਜੀ। ਤੇ ਇਸ ਕਰਕੇ ਗਊ ਗਰੀਬ ਦੀ ਰਾਖੀ ਵਾਸਤੇ ਆ ਇਹ, ਕਿਸੇ ਉੱਦਾਂ ਨਹੀਂ, ਇਹ ਗਊ ਗਰੀਬ ਦੀ ਰਾਖੀ ਵਾਸਤੇ ਉੱਠਦੀ ਹੈ। ਇਸ ਕਰਕੇ ਇਹ ਜਿਹੜੀ ਆ ਗਊ ਗਰੀਬ ਦੀ ਜਿਹੜੀ ਰਾਖੀ ਵਾਸਤੇ, ਠੀਕ ਹੈ ਜੀ, ਜਿਹੜੇ ਮਜਲੂਮ ਲੋਕ ਨੇ ਉਹਨਾਂ ਦੀ ਰਾਖੀ ਵਾਸਤੇ ਜਿਹੜੀ ਅਸੀਂ ਤਿਆਰ ਬਰ ਤਿਆਰ ਖੜੇ।
ਅ, ਗੁਰਦੁਆਰਾ ਸਾਹਿਬ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਵੇਂ ਕਿ ਪੁੰਛ ਦੇ ਵਿੱਚ ਕੁਝ ਸਿੱਖ ਫੈਮਿਲੀ ਜਿਹੜੀ ਕਿ ਇੰਜਰਡ ਹੋਈ ਹੈ ਔਰ ਜਿਹੜੇ ਸ਼ਹੀਦ ਵੀ ਹੋਏ ਨੇ। ਕਿਵੇਂ ਦੇਖਦੇ ਹੋ, ਜੇਕਰ ਕੋਈ ਗੁਰਦੁਆਰਾ ਇਸ ਤਰ੍ਹਾਂ ਸੋਚੇਗਾ ਤਾਂ ਉਸ ਬਾਰੇ ਕੀ ਅਸਰ ਹੋਏਗਾ?
ਦੇਖੋ ਜੀ, ਗੁਰਦੁਆਰੇ ਸਾਹਿਬਾਨ ਹੋਣ, ਮੰਦਰ ਹੋਣ, ਮਸਜਿਦ ਹੋਣ, ਚਰਚ ਹੋਵੇ, ਜਿਹੜਾ ਰੱਬ ਦਾ ਘਰ ਜਿਹੜਾ ਇੱਕੋ ਹੀ ਹੈ, ਠੀਕ ਹੈ ਜੀ। ਪਰ ਇਹ ਕਿ ਇਹ ਲੋਕ ਜਿਹੜੇ ਇੰਨੇ ਘਟੀਆ ਸੋਚ ਦੇ ਉੱਤੇ ਆ ਗਏ ਨੇ ਕਿ ਅਸੀਂ ਗੁਰਦੁਆਰੇ ਸਾਹਿਬਾਨਾਂ ਤੇ ਅਟੈਕ ਕਰੀਏ, ਠੀਕ ਹੈ ਜੀ, ਅਸੀਂ ਧਾਰਮਿਕ ਸਥਾਨਾਂ ਤੇ ਅਟੈਕ ਕਰੀਏ। ਪਰ ਇਹ ਵੀ ਅਸੀਂ ਤੁਹਾਨੂੰ ਦੱਸਿਆ ਕਿ ਅਸੀਂ ਡਰਨੇ ਵਾਲੀ ਕੌਮ ਨਹੀਂ ਆ। ਅਸੀਂ ਇੱਟ ਦਾ ਜਵਾਬ ਇਹਨਾਂ ਨੂੰ ਪੱਥਰ ਦੇਵਾਂਗੇ। ਫੌਜਾਂ ਤਿਆਰ ਬਰ ਤਿਆਰ ਬੈਠੀਆਂ ਆ। ਇਸ ਕਰਕੇ ਇਹ ਜਾਣ ਜਾਣ ਕੇ ਛੇੜਾਂ ਛੇੜਦੇ ਨੇ, ਛੇੜੀ ਜਾਣ, ਸਾਨੂੰ ਕਿਸੇ ਗੱਲ ਦੀ ਪਰਵਾਹ ਨਹੀਂ। ਸਾਡੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਇਹਨਾਂ ਨੇ ਸ਼ਹੀਦ ਕਰ ਦਿੱਤਾ ਸੀ ਕਿਸੇ ਸਮੇਂ, ਜਿੱਦਾਂ ਅੱਜ ਗੁਰਦੁਆਰਾ ਸਾਹਿਬਾਨ ਤੇ ਅਟੈਕ ਕਰੇ। ਸਾ- ਕੋਈ ਸਮਾਂ ਸੀ ਉਦੋਂ ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਸ਼ਹੀਦ ਕਰ ਦਿੱਤਾ ਸੀ। ਇਸੇ ਕਰਕੇ ਉਦੋਂ ਦੀ ਜਿਹੜੀ ਆ ਇਹ ਫੌਜ ਤਿਆਰ ਹੋਈ ਆ। ਅੱਜ ਵੀ ਫੌਜਾਂ ਜਿਹੜੀਆਂ ਨਿਹੰਗ ਸਿੰਘ ਫੌਜਾਂ ਦਸ਼ਮੇਸ਼ ਤਰਨਾ ਦਲ ਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਆ, ਪਾਕਿਸਤਾਨ ਦੇਸ਼ ਦਾ ਜਿਹੜਾ ਪੁਤਲਾ ਜਿਹੜਾ ਫੂਕਿਆ ਗਿਆ ਆ, ਇਹਨਾਂ ਦਾ ਝੰਡਾ ਫੂਕਿਆ ਗਿਆ ਆ। ਇਸ ਕਰਕੇ ਅਸੀਂ ਜਿਹੜਾ ਆ ਜਦੋਂ ਤੱਕ ਇਹ ਪਿੱਛੇ ਨਹੀਂ ਹਟਦੇ, ਅਸੀਂ ਇਦਾਂ ਹੀ ਫੌਜਾਂ ਤਿਆਰ ਬਰ ਤਿਆਰ ਜਿਹੜੀਆਂ ਪ੍ਰੋਟੈਸਟ ਕਰਦੀਆਂ ਰਹਿਣਗੀਆਂ।
ਬਿਲਕੁਲ ਜੀ, ਨਿਹੰਗ ਸਿੰਘ ਫੌਜਾਂ ਪੂਰੇ ਜੋਸ਼ ਤੇ ਹੋਸ਼ ਨਾਲ ਪਹੁੰਚੀਆਂ ਨੇ, ਜੈਕਾਰੇ ਲਗਾਏ ਜਾ ਰਹੇ ਨੇ ਉਹਨਾਂ ਦੇ ਵੱਲੋਂ ਲਗਾਤਾਰ ਹੀ ਇਹ ਜਿਹੜਾ ਕਿ ਇੱਥੇ ਅ, ਜੋਸ਼ ਦੇ ਨਾਲ ਪਹੁੰਚੇ ਨੇ। ਸੋ ਜੈਕਾਰੇ ਦੀ ਗੂੰਜ ਤੁਸੀਂ ਦੇਖ ਸਕਦੇ ਹੋ, ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਨੇ।
ਜਿੱਥੇ ਕਿ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ ਔਰ ਐਮਪੀ ਗੁਰਜੀਤ ਔਜਲਾ ਤੇ ਸਿੱਖ ਭਾਈਚਾਰਾ ਔਰ ਨਿਹੰਗ ਜਥੇਬੰਦੀਆਂ ਪਹੁੰਚੀਆਂ ਨੇ। ਉਹਨਾਂ ਦੇ ਵੱਲੋਂ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ, ਕਿਉਂਕਿ ਬੀਤੇ ਦਿਨੀ ਪਾਕਿਸਤਾਨ ਵੱਲੋਂ ਭਾਰਤ ਤੇ ਡਰੋਨ ਹਮਲੇ ਕੀਤੇ ਗਏ, ਜਿਸ ਦਾ ਕਿ ਭਾਰਤੀ ਫੌਜ ਨੇ ਬਹੁਤ ਹੀ ਜ਼ਿਆਦਾ ਜਿਹੜਾ ਕਰਾਰਾ ਜਵਾਬ ਦਿੱਤਾ ਹੈ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।